ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਮਾਤਾ ਫੁੱਲਾਂ ਵਾਲੀ ਦੇ ਦਰਬਾਰ ਤੇ। ਸੋ ਮਾਤਾ ਫੁੱਲਾਂ ਵਾਲੀ ਦੇ ਦਰਬਾਰ ਤੇ ਅੱਜ ਜਿਹੜਾ ਵਾ ਜੀ ਭਾਜਪਾ ਦੇ ਗੁਰਦਾਸਪੁਰ ਤੋਂ ਉਮੀਦਵਾਰ ਜਿਹੜੇ ਨੇ ਜੀ ਦਿਨੇਸ਼ ਸਿੰਘ ਬੱਬੂ ਜਿਹੜੇ ਆ ਜੀ, ਉਹ ਆਪਣੀ ਪੂਰੀ ਟੀਮ ਦੇ ਨਾਲ ਅੱਜ ਇੱਥੇ ਪਹੁੰਚੇ ਨੇ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰ ਰਹੇ ਨੇ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਦਿਨੇਸ਼ ਬੱਬੂ ਜੀ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦੀ ਟੀਮ ਨਾਲ ਵੀ ਗੱਲਬਾਤ ਕਰਾਂਗੇ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਥੇ ਦੱਸਦੇ ਤੁਹਾਨੂੰ ਅਸੀਂ ਵੀ ਦਿਨੇਸ਼ ਸਿੰਘ ਬੱਬੂ ਜਿਹੜੇ ਆ ਜੀ, ਉਹਨਾਂ ਨੂੰ ਲਗਾਤਾਰ ਜਿਹੜਾ ਵਾ ਜੀ ਗੁਰਦਾਸਪੁਰ ਤੋਂ ਪਿਆਰ ਮਿਲ ਰਿਹਾ ਵਾ, ਵੱਡੀ ਗਿਣਤੀ 'ਚ ਲੋਕ ਜਿਹੜੇ ਆ ਜੀ ਉਹਨਾਂ ਦੇ ਨਾਲ ਜੁੜਦੇ ਪਏ ਨੇ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਉਹ ਦਿਨੇਸ਼ ਸਿੰਘ ਬੱਬੂ ਜੀ ਨਾਲ ਗੱਲਬਾਤ ਵੀ ਕਰਦੇ ਹਾਂ। ਭਾਈ, ਅੱਜ ਮੱਥਾ ਟੇਕਣ ਆਏ ਮਾਤਾ ਜੀ ਦੇ ਦਰਬਾਰ ਤੇ, ਕੀ ਕਹੋਗੇ?
ਮੈਂ ਤੇ ਅੱਜ ਆਸ਼ੀਰਵਾਦ ਲੈਣ ਆਇਆ ਮਹਾਰਾਜ ਕੋਲੋਂ ਜੀ, ਤੇ ਮਹਾਰਾਜ ਆਸ਼ੀਰਵਾਦ ਦਿਓ ਔਰ ਜਿਹੜਾ ਇਹ ਇਲੈਕਸ਼ਨ ਹੈ ਬਿਲਕੁਲ ਸੁੱਖ ਸ਼ਾਂਤੀ ਨਾਲ ਵਧੀਆ ਤਰੀਕੇ ਨਾਲ ਹੋਏ ਔਰ ਭਗਵਾਨ ਜਿਹੜੀ ਹੈ ਵਿਜੇ ਸ਼੍ਰੀ ਦਾ ਆਸ਼ੀਰਵਾਦ ਦੇ।
ਜੀ। ਭਾਜੀ, ਮੈਂ ਦੇਖਿਆ ਵੀ ਇਲਾਕੇ 'ਚ ਪਿਆਰ ਬਹੁਤ ਮਿਲ ਰਿਹਾ ਤੁਹਾਨੂੰ ਜੀ, ਕੀ ਕਾਰਨ ਇਹਦੇ ਭਾਜੀ?
ਬਹੁਤ ਪਿਆਰ ਮਿਲਿਆ। ਦੇਖੋ, ਮੈਂ ਲਗਾਤਾਰ ਪਿਛਲੇ ਨਾ ਜੀ ਪੰਤਾਲੀ ਛਿਆਲੀ ਦਿਨ ਤੋਂ ਲਗਾਤਾਰ ਜਾਏਗਾ ਨਾ ਔਰ ਬਹੁਤ ਜ਼ਿਆਦਾ ਪਿਆਰ ਮਿਲੇਗਾ। ਮਤਲਬ ਇੰਨੀ ਗਰਮੀ ਹੋਣ ਦੇ ਬਾਅਦ ਕੱਲ੍ਹ ਮੈਂ ਦੇਖਿਆ ਜੀ, ਮੈਂ ਨਾ ਦੋ ਦੋ ਘੰਟੇ ਲੇਟ ਰਿਹਾ ਹੋਇਆ ਪ੍ਰੋਗਰਾਮ 'ਚ।
ਜੀ।
ਮੈਂ ਕਦੀ ਵੈਸੇ ਲੇਟ ਨਹੀਂ ਹੁੰਦਾ ਪ੍ਰੋਗਰਾਮ 'ਚ। ਉਹਦੇ ਬਾਵਜੂਦ ਵੀ ਲੋਕ ਬੈਠੇ ਸੀ ਕਰਕੇ, ਮਤਲਬ ਇੰਨੀ ਗਰਮੀ ਹੋਣ ਦੇ ਬਾਵਜੂਦ, ਔਰ ਬਹੁਤ ਪਿਆਰ ਮਿਲਿਆ।
ਕੁਝ ਬਜ਼ੁਰਗ ਮਹਿਲਾਵਾਂ ਭਾਜੀ ਮੈਨੂੰ ਮਿਲੀਆਂ, ਉਹ ਕਹਿ ਰਹੀਆਂ ਵੀ ਅਸੀਂ ਭਾਵੇਂ ਉਹ ਕਹਿੰਦੇ ਵੀ ਸਰੀਰਕ ਸਾਡੇ ਕੋਲ ਨਾ ਵੀ ਚੱਲਿਆ ਜਾਏ, ਪਰ ਰਾਮ ਮੰਦਿਰ ਬਣਾਇਆ ਵਾ ਜੀ, ਅਸੀਂ ਵੋਟ ਜ਼ਰੂਰ ਪਾਉਣ ਜਾਣਾ ਭਾਜੀ, ਬੜਾ ਮਹੱਤਵ ਰੱਖਦਾ ਵੀ ਚੀਜ਼।
ਦੇਖੋ, ਇਹ ਲੋਕਾਂ ਦੀ ਆਸਥਾ ਹੈ ਰਾਮ ਮੰਦਰ ਦਾ। ਲੋਕਾਂ ਦੇ ਮਨ 'ਚ ਹੈ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ ਕਰਕੇ, ਠੀਕ ਹੈ ਜੀ। ਹਰ ਵਿਅਕਤੀ ਇਹ ਕਰਦਾ ਕਿ ਔਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣ ਜਾਣਾ, ਕੋਈ ਐਸ ਕੋਈ ਮੁਸ਼ਕਲ ਨਹੀਂ ਆਉਣੀ ਕਰਕੇ। ਸਾਰੇ ਤੁਹਾਡੇ ਜਿਹੜੇ ਚੈਨਲ ਹੈ, ਮਤਲਬ ਏਜੰਸੀਆਂ ਦੱਸੇ ਕਰਦੀਆਂ ਨੇ ਕਰਕੇ।
ਜੀ।
ਇਸ ਕਰਕੇ ਇਹ ਹੈ ਕਿ ਚਲੋ ਅਗਰ ਸਰਕਾਰ ਬੀਜੇਪੀ ਦੀ ਆਉਣੀ ਹੈ ਨਾ ਜੀ ਉੱਪਰ, ਤੇ ਫਿਰ ਲੋਕਾਂ ਨੂੰ ਚਾਹੀਦਾ ਕਿ ਆਪਣਾ ਨੁਮਾਇੰਦਾ ਗੁਰਦਾਸਪੁਰ ਤੋਂ ਵੀ ਚੁਣ ਕੇ ਭੇਜਣ ਕਰਕੇ, ਠੀਕ ਹੈ।
ਜੀ। ਭਾਜੀ, ਰਵੀਕਰਨ ਕਾਹਲੋਂ ਵੀ ਜਿਹੜੇ ਆ ਗਏ ਜੀ ਪਾਰਟੀ ਦੇ ਵਿੱਚ, ਉਹ ਵੀ ਬਲ ਮਿਲਿਆ ਕਿਤੇ ਨਾ ਕਿਤੇ ਪਾਰਟੀ ਨੂੰ।
ਬਹੁਤ ਬਲ ਰਵੀ ਕਿਰਨ ਕਾਹਲੋਂ ਦੇਖੋ ਉੱਥੇ ਨਾ ਜੀ ਡੇਰਾ ਬਾਬਾ ਨਾਨਕ ਤੋਂ ਲੜੇ ਇਲੈਕਸ਼ਨ, ਤਿੰਨ ਚਾਰ ਸੌ ਵੋਟਾਂ ਨਾਲ ਹਾਰੇ ਦੇ ਨਾ, ਅਤੇ ਇਸ ਕਰਕੇ ਉਹਦੇ ਆਉਣ ਨਾਲ ਡੇਰਾ ਬਾਬਾ ਨਾਨਕ ਵੀ ਬਹੁਤ ਵਧੀਆ ਹੋ ਜਾਣਾ ਕਰਕੇ,
ਜੀ। ਜੀ। ਵੱਡਾ ਵੋਟ ਬੈਂਕ ਭਾਜੀ ਉਹਦੇ ਵੀ ਉਹਨਾਂ ਕੋਲ।
ਬਹੁਤ ਵੱਡਾ ਅੱਗੇ ਅਜੇ ਹੋਰ ਲੋਕ ਵੀ ਆਏ ਕਰਦੇ ਜੀ, ਠੀਕ ਹੈ।
ਗੁਰਦਾਸਪੁਰ ਵਾਸੀਆਂ ਨੂੰ ਭਾਜੀ ਕੀ ਅਪੀਲ ਕਰੋਗੇ?
ਮਿਹਨਤ ਕਰੋ, ਆਪਣੀ ਪਾਰਟੀ ਇੱਥੋਂ ਜਿੱਤ ਕੇ ਜਾਏ, ਮੋਦੀ ਜੀ ਪ੍ਰਧਾਨ ਮੰਤਰੀ ਬਣਨ, ਇਸ ਤੋਂ ਖੁਸ਼ੀ ਦੀ ਗੱਲ ਕੋਈ ਨਹੀਂ।
ਭਾਈ, ਲਾਸਟ ਕੁਐਸਚਨ ਹੈ ਵੀ ਸਲਾਰੀਆ ਸਾਹਿਬ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਆ, ਉਹਦਾ ਕੋਈ ਨੁਕਸਾਨ ਜਾਂ ਕੋਈ?
ਦੇਖੋ, ਆਪਣੀ ਆਪਣੀ ਰਾਏ ਹੈ, ਦੇਖੋ ਗੱਲ ਹੈ ਨਾ ਜੀ, ਕੋਈ ਨੁਕਸਾਨ ਨਹੀਂ। ਸਲਾਰੀਆ ਸਾਹਿਬ ਪਹਿਲੇ ਬੀਜੇਪੀ ਦੀ ਟਿਕਟ ਮੰਗਿਆ ਕਰਦੇ ਸੀ, ਫਿਰ ਕਾਂਗਰਸ ਦੀ, ਕੋਈ ਆਪ ਦੀ, ਆਪਣੀ ਆਪਣੀ ਸੋਚ ਆ ਉਹਨਾਂ ਦੀ, ਠੀਕ ਹੈ।
ਸ਼ੁਕਰੀਆ।
ਸ਼੍ਰੀ ਦਿਨੇਸ਼ ਬੱਬੂ ਜੀ ਦਰਬਾਰ ਦੇ ਵਿੱਚ ਆਸ਼ੀਰਵਾਦ ਲੈਣ ਲਈ ਆਏ ਨੇ ਔਰ ਪਰਮਾਤਮਾ ਅੱਗੇ ਇਹੋ ਅਰਦਾਸ ਕਰਨਾ ਕਿ ਪਰਮਾਤਮਾ ਇਹਨਾਂ ਦੇ ਉੱਤੇ ਕਿਰਪਾ ਕਰੇ ਔਰ ਇਹਨਾਂ ਨੂੰ ਕਾਮਯਾਬੀ ਬਖਸ਼ੇ, ਤਾਂ ਕਿ ਇਹ ਧਰਮ ਕਰਮ ਦੇ ਕੰਮ ਜੋ ਚੱਲ ਰਹੇ ਨੇ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ, ਜੋ ਵੀ ਅੱਜ ਦੇ ਸਮੇਂ ਦੇ ਵਿੱਚ ਮਾਹੌਲ ਬਣਿਆ ਹੋਇਆ, ਇਸੇ ਤਰ੍ਹਾਂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਸਭ ਪਾਸੇ ਸੁੱਖ ਸ਼ਾਂਤੀ ਔਰ ਖੁਸ਼ਹਾਲੀ ਹੋਵੇ, ਸਮਰਿੱਧੀ ਹੋਵੇ ਔਰ ਜਿਹੜਾ ਸਾਡਾ ਭਾਰਤ ਦੇਸ਼ ਹੈ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਜੈ ਜੈ ਸ਼੍ਰੀ ਰਾਮ।
ਜੈ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਹਰ ਆਪਣੇ ਬ੍ਰਹਮਪੁਰ ਰੋਡ 'ਤੇ ਮਾਤਾ ਜੀ ਦੇ ਫੁੱਲਾਂ ਵਾਲੇ ਮੰਦਿਰ ਅਸੀਂ ਦਰਸ਼ਨ ਕਰਨ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਮਾਤਾ ਜੀ ਦਾ ਆਏ ਹਾਂ ਔਰ ਇੱਥੇ ਸ਼ੁਕਰਾਨਾ ਕਰਦੇ ਹਾਂ ਅਸੀਂ ਪਰਮਾਤਮਾ ਦਾ ਕਿ ਅੱਜ ਦਾ ਦਿਨ ਸੀ, ਅੱਜ ਬਹੁਤ ਵਧੀਆ ਸ਼ੁਰੂਆਤ ਹੋਈ ਆ ਸਾਡੀ। ਪਹਿਲਾ ਪ੍ਰੋਗਰਾਮ ਬਰਨਾਲੇ ਪਿੰਡ ਦੇ ਵਿੱਚ ਹੋਇਆ ਔਰ ਉੱਥੋਂ ਦੀ ਸੰਗਤ ਨੇ ਜਿੰਨਾ ਅੱਜ ਪਿੰਡਾਂ ਦੇ ਲੋਕਾਂ ਨੇ ਪਿਆਰ ਦਿੱਤਾ ਸਾਡੇ ਦਿਨੇਸ਼ ਸਿੰਘ ਬੱਬੂ ਜੀ ਨੂੰ, ਔਰ ਇੱਥੋਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਾਕੀ ਪਿੰਡਾਂ ਦੇ ਵੀ ਪ੍ਰੋਗਰਾਮ ਅੱਜ ਸਾਡੇ ਹੈਗੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਵੱਡੀ ਲੀਡ ਦੇ ਨਾਲ ਜਿਹੜਾ ਇੱਕ ਤਰੀਕ ਨੂੰ ਵੋਟਾਂ ਦੇ ਨਾਲ ਲੋਕਾਂ ਨੇ ਜਿਤਾਉਣਾ ਆ ਸਾਨੂੰ। ਚਾਰ ਤਰੀਕ ਨੂੰ ਰਿਜ਼ਲਟ ਵਾਲੇ ਦਿਨ ਅਸੀਂ ਵੱਡੀ ਲੀਡ ਦੇ ਨਾਲ ਜਿਤਾ ਕੇ ਦਿਨੇਸ਼ ਸਿੰਘ ਬੱਬੂ ਜੀ ਨੂੰ ਗੁਰਦਾਸਪੁਰ ਦੇ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਣਾ, ਜੋ ਸਾਡੀ ਗੁਰਦਾਸਪੁਰ ਦੀ ਆਵਾਜ਼ ਬੁਲੰਦ ਕਰ ਸਕਣ ਜਾ ਕੇ। ਸੋ ਬੜਾ ਪਿੰਡਾਂ ਦਾ ਵਧੀਆ ਮਾਹੌਲ ਹੈ ਜੀ। ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲ ਰਿਹਾ। ਭਾਜੀ ਦੇ ਵੀ ਪ੍ਰੋਗਰਾਮ ਹੋਏ ਆ, ਸਾਡੇ ਉਮੀਦਵਾਰ ਨੇ ਜਿਹੜੇ ਉਹਨਾਂ ਦੀ ਧਰਮ ਪਤਨੀ ਭੈਣ ਜੀ ਮੀਨਾ ਠਾਕਰ ਜੀ ਦੇ ਵੀ ਪ੍ਰੋਗਰਾਮ ਹੋਏ ਆ ਪਿੰਡਾਂ 'ਚ, ਔਰ ਬਹੁਤ ਅੱਛੇ ਪ੍ਰੋਗਰਾਮ। ਇੰਨਾ ਹੁੰਗਾਰਾ ਪਿੰਡਾਂ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਵੱਲੋਂ ਮਿਲ ਰਿਹਾ, ਭਰਾਵਾਂ ਵੱਲੋਂ ਮਿਲ ਰਿਹਾ ਕਿ ਸ਼ਾਇਦ ਇਹ ਕਹਿੰਦੇ ਸੀ ਕਿ ਚਾਰ ਹਲਕੇ ਜਿਹੜੇ ਦੀਨਾਨਗਰ ਤੋਂ ਉੱਧਰ ਵਾਲੇ, ਉੱਧਰੋਂ ਬੜੀ ਵੱਡੀ ਲੀਡ ਆ, ਪਰ ਅਸੀਂ ਮੈਂ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਅੱਜ ਇੱਥੋਂ ਖਲੋ ਕੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪੰਜਵਾਂ ਹਲਕਾ ਵੀ ਭਾਜੀ ਤੁਸੀਂ ਵਧਾਈ ਦੇ ਪਾਤਰ ਹੋ, ਗੁਰਦਾਸਪੁਰ ਨਾਲ ਤੁਹਾਡੇ ਜੁੜ ਗਿਆ ਜਿਹੜਾ ਵੱਡੀ ਲੀਡ ਦੇ ਨਾਲ। ਜਿਸ ਤਰ੍ਹਾਂ ਤੁਸੀਂ ਚਾਰ ਹਲਕਿਆਂ ਤੋਂ ਜਿੱਤਦੇ ਆਉਣਾ ਔਰ ਪੰਜਵੇਂ ਹਲਕੇ 'ਚੋਂ ਵੀ ਉਸੇ ਤਰ੍ਹਾਂ ਤੁਹਾਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ ਗੁਰਦਾਸਪੁਰ ਦੇ ਲੋਕ।
ਭਾਜੀ, ਵੱਡੀ ਗਿਣਤੀ 'ਚ ਭਾਜਪਾ ਨਾਲ ਲੋਕੀ ਜੁੜ ਰਹੇ ਆ, ਇਹਦਾ ਕੀ ਕਾਰਨ ਹੈ ਜੀ?
ਦੇਖੋ, ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜੋ ਪਿਛਲੇ ਦਸ ਸਾਲ ਦੇ ਕੰਮ ਨੇ, ਉਹ ਕੰਮਾਂ ਦੇ ਆਧਾਰ 'ਤੇ ਅੱਜ ਲੋਕਾਂ ਨੂੰ ਇਹ ਪਤਾ ਲੱਗਣ ਲੱਗ ਪਿਆ ਕਿ ਆਉਣ ਵਾਲਾ ਜਿਹੜਾ ਭਵਿੱਖ ਆ ਸਾਡੇ ਬੱਚਿਆਂ ਦਾ, ਚਾਹੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਕੋਹੜ ਆ ਨਸ਼ੇ ਦਾ ਉਹ ਖਤਮ ਹੋਣਾ, ਚਾਹੇ ਬੇਰੁਜ਼ਗਾਰੀ ਖਤਮ ਕਰਨ ਦੀ ਗੱਲ ਕਰੀਏ, ਚਾਹੇ ਸਿਕਿਉਰਿਟੀ ਪਰਪਸ ਨੂੰ ਲੈ ਕੇ ਗੱਲ ਕਰੀਏ, ਚਾਹੇ ਬਾਰਡਰ ਜਿਹੜਾ ਸਾਡਾ ਪੰਜਾਬ ਦਾ ਏਰੀਆ ਉਹਨੂੰ ਠੀਕ ਕਰਨ ਦੇ ਲਈ ਗੱਲ ਕਰੀਏ, ਉਹ ਸਿਰਫ ਇੱਕ ਹੀ ਪਾਰਟੀ ਕਰ ਸਕਦੀ ਹੈ, ਉਹ ਜਿਹੜੀ ਸਾਡੀ ਬੀ ਜੇ ਪੀ ਪਾਰਟੀ ਆ, ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੀ ਉਹ ਠੀਕ ਕਰ ਸਕਦੇ ਆ। ਔਰ ਇਸ ਚੀਜ਼ ਨੂੰ ਲੋਕ ਵੀ ਦੇਖ ਰਹੇ ਆ ਔਰ ਜਿਹੜੀ ਲੀਡਰਸ਼ਿਪ ਵੀ ਅੱਜ ਦੂਸਰੀਆਂ ਪਾਰਟੀ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਅੱਜ ਇਸੇ ਸੋਚ ਦੇ ਨਾਲ ਕਿ ਆਉਣ ਵਾਲਾ ਜਿਹੜਾ ਉਹਨਾਂ ਦਾ ਵੀ ਭਵਿੱਖ ਆ ਜਾਂ ਆਉਣ ਵਾਲਾ ਜੇ ਕੋਈ ਸਰਵਾਈਵਲ ਆ ਤਾਂ ਉਹ ਬੀ ਜੇ ਪੀ ਦੇ ਵਿੱਚ ਆ। ਇਸ ਕਰਕੇ ਚੰਗੀਆਂ ਨੀਤੀਆਂ ਨੂੰ ਵੇਖਦਿਆਂ ਲੋਕ ਜਿਹੜੇ ਬੀ ਜੇ ਪੀ 'ਚ ਸ਼ਾਮਲ ਹੋ ਰਹੇ ਆ।
ਤੁਹਾਡੇ ਵੀ ਭਾਈ ਬੜੇ ਚਰਚੇ ਇਲਾਕੇ ਦੇ ਵਿੱਚ, ਬਹੁਤ ਜ਼ਿਆਦਾ ਤੁਸੀਂ ਮਿਹਨਤ ਕਰ ਰਹੇ ਹੋ ਜੀ।
ਦੇਖੋ, ਇਹ ਅਸੀਂ ਇੱਕ ਬੀ ਜੇ ਪੀ ਦੇ ਸਿਪਾਹੀ ਹਾਂ ਔਰ ਅੱਜ ਸਾਡੇ ਕੋਲ ਜਿਹੜੇ ਸਾਡੇ ਜਰਨੈਲ ਭੇਜੇ ਆ ਪਾਰਟੀ ਨੇ, ਦਿਨੇਸ਼ ਸਿੰਘ ਬੱਬੂ ਜੀ ਨੂੰ ਭੇਜਿਆ, ਔਰ ਇੰਨੀ ਇਹ ਉਹ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਹਮੇਸ਼ਾ ਹੀ ਲੋਕਾਂ ਦੇ ਨਾਲ ਜੁੜ ਕੇ ਗਰੀਬਾਂ ਦੇ ਮਸੀਹਾ ਬਣ ਕੇ ਔਰ ਜਿਹੜੇ ਡਿਵੈਲਪਮੈਂਟ ਦੀ ਗੱਲ ਕਰੀਏ ਸੁਜਾਨਪੁਰ ਦੇ, ਉਹਨਾਂ ਮੁੱਦਿਆਂ 'ਤੇ ਕੰਮ ਕੀਤਾ ਜਿਨ੍ਹਾਂ ਨੇ ਕਦੀ ਛੇੜਿਆ ਨਹੀਂ ਸੀ ਕਾਂਗਰਸ ਪਰਿਵਾਰਾਂ ਨੇ, ਔਰ ਉੱਥੇ ਕੰਮ ਕਰਕੇ ਦਿਖਾਇਆ ਔਰ ਪ੍ਰੈਕਟੀਕਲੀ ਕੰਮ ਕੀਤਾ ਔਰ ਇਹਨਾਂ ਦਾ ਕੰਮ ਬੋਲਦਾ। ਇਹੋ ਜਿਹੇ ਸਾਨੂੰ ਉਮੀਦਵਾਰ ਜਿਹੜੇ ਪਾਰਟੀ ਨੇ ਦਿੱਤੇ ਆ, ਹੁਣ ਸਾਡਾ ਫਰਜ਼ ਬਣਦਾ ਕਿ ਰਾਤ ਦਿਨ ਇੱਕ ਕਰਕੇ ਸਾਰੇ ਹੀ ਅਸੀਂ ਦਿਨੇਸ਼ ਬੱਬੂ ਜੀ ਬਣ ਕੇ ਔਰ ਇਹ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਅਸੀਂ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਝੋਲੀ 'ਚ ਪਾਈਏ। ਔਰ ਇਹ ਇਹਨਾਂ ਦਾ ਫਾਇਦਾ ਨਹੀਂ, ਇਹ ਸਾਡੇ ਗੁਰਦਾਸਪੁਰ ਦੇ ਲੋਕਾਂ ਦਾ, ਜਿਹੜਾ ਲੋਕ ਸਭਾ ਦੇ ਲੋਕ ਨੇ, ਇਹ ਉਹਨਾਂ ਦੇ ਫਾਇਦੇ ਦੀ ਗੱਲ ਹੈ ਕਿ ਸਾਰੇ ਲੱਗ ਜਾਈਏ ਔਰ ਜਿਹੜੀ ਤੁਹਾਡੀ ਆਵਾਜ਼ ਆ ਬੁਲੰਦ ਜਿਹੜੀ ਹੈ ਇੱਕ ਹੀ ਸ਼ਖਸ ਕਰ ਸਕਦਾ ਜਾ ਕੇ, ਉਹ ਦਿਨੇਸ਼ ਸਿੰਘ ਬੱਬੂ ਕਰ ਸਕਦਾ ਹੈ।
ਸ਼ੁਕਰੀਆ।